ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਮੋਹਰਾ ਨਸਲ ਦਾ ਸਾਹਣ ਬਕਾਊ ਆ ਤੇ ਇੱਕ ਹੈਗੀ ਆ ਪਾਲਕ ਝੋਟੀ ਤੇ ਇੱਕ ਦਿਖਾਵਾਂਗੇ ਆਪਾਂ 18 ਤਵੀਆਂ ਵੀਰ ਦੀਆਂ। ਇਹ ਘਰੇਲੂ ਨਾਗਾ ਵੀਰ ਦੇ ਤਿੰਨ, ਕੋਈ ਵਪਾਰ ਦਾ ਕੰਮ ਨਹੀਂ। ਸਾਹਣ ਸਾਹਮਣੇ ਖੜਾਗਾ ਤੇ ਸਾਹਣ ਦਾ ਰਿਜ਼ਲਟ ਵੀ ਨਾਲ ਆ ਜਿਹੜੀ ਬਕਾਊ ਆ ਤੇ ਡਿਟੇਲ ਆਪਾਂ ਵੀਰ ਤੋਂ ਲੈ ਕੇ ਦੇਵਾਂਗੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀ ਸਾਰਿਆਂ ਭੈਣ ਭਰਾਵਾਂ ਚੈਨਲ ਦੇਖਣ ਵਾਲਿਆਂ।
ਹਾਂਜੀ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੱਦੋਵਾਲ ਪਿੰਡ ਆ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਪਿੰਡ ਸੱਦੋਵਾਲ, ਜ਼ਿਲ੍ਹਾ ਬਰਨਾਲਾ।
ਨਾਮ ਗੁਰਮੀਤ ਆ ਨਾਮ ਜੀ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
99157 83277 ਜੀ।
99157
83277।
83277।
ਹਾਂਜੀ।
ਤੇ ਅੱਜ ਆਪਾਂ ਜਿਹੜਾ ਮੋਹਰਾ ਨਸਲ ਦਾ ਸਾਹਣ ਬਕਾਊ ਕਰਿਆ, ਕਿੰਨੀ ਕੁ ਉਮਰ ਆ ਸਾਹਣ ਦੀ ਇਹਦੀ?
ਇਹਦੀ 4 ਸਾਲ ਦੀ ਉਮਰ ਹੋ ਗਈ।
4 ਸਾਲ ਦੀ ਉਮਰ। ਘਰ ਦਾ ਜੰਮ ਪਲਕ ਲੈ ਕੇ ਆਏ ਸੀ?
ਲਿਆ ਸੀ ਕੱਟਾ ਜੀ ਗਹਿਣਾ ਤੋਂ ਇਹਦੀ।
ਠੀਕ ਹੈ, ਗਹਿਲ ਪਿੰਡ ਤੋਂ ਕੱਟਾ ਲੈ ਕੇ ਪਾਲਿਆ ਸੀ ਆਪਾਂ।
ਹਾਂਜੀ।
ਠੀਕ ਹੈ, ਕੋਈ ਰਿਕਾਰਡ ਵਗੈਰਾ ਪਤਾ ਕੋਈ?
ਇਹਦਾ ਰਿਕਾਰਡ ਇਹਦੀ ਮਾਂ ਨੇ ਜੀ 19 ਲੀਟਰ 300 ਗ੍ਰਾਮ ਦੁੱਧ ਕੱਢੇ ਉਹਨਾਂ ਨੇ, ਜਿਹਨਾਂ ਨੇ ਕੱਟਾ ਲਿਆ ਸੀ ਗਹਿਣਾ ਤੋਂ।
ਠੀਕ ਹੈ।
ਤੇ ਧਨੌਲੇ ਨੰਬਰ ਤੇ ਪਹਿਲੇ ਨੰਬਰ ਤੇ ਆਈ ਸੀ।
ਠੀਕ ਹੈ, ਪਹਿਲੇ ਨੰਬਰ ਤੇ ਦੁੱਧ ਚਵਾਈ ਚ ਇਹਦੀ ਮਾਂ ਆਈ ਵੀ ਆ।
ਹਾਂ ਹਾਂ, 19 ਲੀਟਰ 300 ਗ੍ਰਾਮ ਦੁੱਧ ਕੱਢਿਆ ਸੀ।
ਠੀਕ ਹੈ, ਉਹਦਾ ਕੱਟਾ ਆ ਗਿਆ, ਪਰ ਇਹਦੇ ਪਿਓ ਵਾਲੇ ਪਾਸੋਂ ਨਹੀਂ ਪਤਾ ਹੈ।
ਹਾਂ, ਉਹਨਾਂ ਪਿਓ ਵਾਲੇ ਪਾਸੋਂ ਨਹੀਂ ਪਤਾ ਜੀ।
ਠੀਕ ਹੈ, ਤੇ ਅੱਗੇ ਇਹਦਾ ਰਿਜ਼ਲਟ ਰੂਟੀ ਬਹੁਤ ਵਧੀਆ ਆਇਆ ਆਪਣੇ ਕੋਲ ਹਨਾ।
ਹਾਂ, ਝੋਟੀ ਖੜੀ ਇੱਕ ਉਹ ਕੱਟੀ ਆ।
ਠੀਕ ਹੈ, ਆ ਝੋਟ, ਅੱਛਾ ਉਹ ਵੀ ਕੱਟੀ ਹੈ।
ਹੋਰ ਵੀ ਪਸ਼ੂਆਂ ਵਿੱਚ ਪਿੰਡ 'ਚ ਕੱਟਿਆਂ ਕੁੱਟਿਆਂ ਬਹੁਤ ਵਧੀਆ ਜਾਂਦਾ ਰਿਜ਼ਲਟ।
ਠੀਕ ਹੈ, ਹਾਲੇ ਤੱਕ ਬੱਚਾ ਕੋਈ ਦੁੱਧ ਨਹੀਂ ਆਇਆ ਇਹਦਾ।
ਨਹੀਂ, ਦੁੱਧ ਤੇ ਨਹੀਂ ਹਜੇ ਆਇਆ ਜੀ ਕੋਈ।
ਠੀਕ ਹੈ, ਤੇ ਦੰਦੋਂ ਜਵਾਨ ਹੋ ਗਿਆ?
ਹਾਂ ਜੀ, ਹੁਣ ਜਵਾਨ ਕਰ ਗਿਆ ਬਰਾਬਰ ਸਾਈਕਲ ਦੇ ਦੰਦ।
ਠੀਕ ਹੈ, ਦੰਦੋਂ ਜਵਾਨ ਹੋ ਗਿਆ ਜਮਾ।
ਹਾਂਜੀ, ਪੂਰਾ ਵਧੀਆ ਜੀ।
ਤੇ ਮੈਂ ਵਧੀਆ ਲਾਉਂਦਾ ਮੱਝਾਂ ਮੁੱਝਾਂ ਹੁਣ? ਠੀਕ ਹੈ, ਤੇ ਮੁੱਲ ਵਾੜੀ ਇਹਦਾ ਕੀ ਰੱਖਿਆ?
ਮੁੱਲ ਵੀਡੀਓ ਤੇ ਕਰਾਂਗੇ ਜੀ।
ਫੋਨ ਤੇ ਕਰਾਂਗੇ।
ਹਾਂਜੀ।
ਤੋਰੀ ਫਿਰ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਸਾਹਣ ਦਾ, ਸੋਹਣਾ ਸਾਫ ਸੁਥਰਾ ਰਾਜੀ ਸਮਿਆ ਪੜਿਆ ਵਾ, ਪੂਰਾ ਵੱਡਾ ਸਾਹਣ ਆ, ਮਚੋਰ ਪੂਰਾ ਜਮਾ ਤੇ ਤੁਰਦਾ ਧਰਤੀ ਥਲ ਥਲ ਕਰਦੀ ਆ ਜਮਾ, ਪੂਰਾ ਪਲਿਆ ਵਾ ਸਾਹਣ, ਦੰਦੋਂ ਬਿਲਕੁਲ ਜਵਾਨ ਆ। 19 ਕਿੱਲੋ ਇਹਦੀ ਮਾਂ ਦਾ ਰਿਕਾਰਡ ਹੋਇਆ ਵਾ ਦੁੱਧ। ਸੋ ਸਾਹਣ ਦਾ ਕਰੈਕਟਰ ਵਗੈਰਾ ਚੈੱਕ ਕਰੋ ਤੇ ਸਿੰਗੀ ਸੁੰਗੀ ਦਾ ਸੋਹਣਾ। ਬੱਚੇ ਵੀ ਇਹਦੇ ਘਰੇ ਆਏ ਵੇ, ਉਹ ਵੀ ਆਪਾਂ ਦਿਖਾਉਂਦੇ ਆ। ਇੱਕ ਬੱਚਾ ਇਹਦਾ ਬਕਾਊ ਵੀ ਨਾਲ, ਉਹ ਵੀ ਦਿਖਾਵਾਂਗੇ। ਲੈ ਚੱਲ ਬਾਈ ਤੋਰ ਦੇ। ਸੋ ਦੇਖੋ ਸਾਹਣ ਦੀ ਮਣਕ ਮੁੜਕ ਦੇਖੋ, ਪੂਰਾ ਵੱਡਾ ਪਲਿਆ ਵਾ ਸਾਹਣ, ਚੰਗੇ ਰਿਕਾਰਡ ਵਾਲਾ ਸਾਹਣ ਆ ਜਮਾ। ਇਹ ਵੀਰ ਨੇ ਬਕਾਊ ਕਰਿਆ ਹੁਣ। ਸੋ ਦੇਖੋ ਸਿੰਗ ਸੁੰਗ, ਗਰਦਨ ਗੁਰਦਨ ਦੇਖੋ ਯਾਰ, ਕਿਆ ਬਾਤ ਆ, ਪੂਰਾ ਪਲਿਆ ਵਾ ਨਿੱਗਰ ਝੋਟਾ ਜਮਾ। ਸੋ ਟੈਸਟੀਕਲ ਵਗੈਰਾ ਦੇਖ ਲਓ ਸਾਹਣ ਦੇ, ਸੋਹਣੇ ਸਾਫ ਸੁਥਰੇ ਤੇ ਪੂਰਾ ਮੰਨ ਕੇ ਚੱਲੋ ਵੀ ਸੋਹਣਾ ਸਾਹਣ ਪਲਿਆ ਵਾਗਾ, ਸੁਨੱਖਾ ਗਾ, ਸਿੰਗ ਸੁੰਗ ਦਾ ਕਿਸੇ ਪਾਸਿਓਂ ਹੱਥ ਧਰਾਣੀ। ਪੈਠ ਪੁੱਟ ਦੀ ਬਣਤਰ ਸਿਰਫ ਥੱਲੋਂ 5 ਇੰਚ ਟੇਲ ਇਹਦੀ ਮੋਹਰਾਂ ਦੇ ਵਿੱਚ ਆਉਂਦੀ ਹੈਗੀ।
8 ਫੁੱਟ ਲੰਮਾ ਜੀ ਮਗਰ।
ਠੀਕ ਹੈ, ਇਹ ਆਪਾਂ ਕਿਸੇ ਮੇਲੇ ਵਗੈਰਾ ਤਾਂ ਨਹੀਂ ਪਾਇਆ ਕਿਤੇ ਆਪਾਂ?
ਨਹੀਂ, ਮੇਲੇ ਮੂਲੇ ਕਿਤੇ ਨਹੀਂ ਪਾਏ।
ਠੀਕ ਹੈ, ਬਸ ਘਰੇਲੂ ਆਮ ਹੀ ਆਪਣਾ ਰੱਖਿਆ ਵਾ ਹਨਾ।
ਹਾਂਜੀ ਹਾਂਜੀ।
ਤੇ ਮੱਝਾਂ ਮੁੱਝਾਂ ਲਾਉਣ ਦਾ ਮੰਨ ਕੇ ਚੱਲੋ ਕੋਈ ਦਿੱਕਤ ਤਾਂ ਨਹੀਂ ਕਿਸੇ ਗੱਲ ਦੀ?
ਇਹ ਗੱਲ ਦੀ ਦਿੱਕਤ ਨਹੀਂ, ਕੋਈ ਮਰਜ਼ੀ ਭਾਵੇਂ ਚੈੱਕ ਕਰ ਸਕਦਾ ਜੀ।
ਤੇ ਅੱਗੇ ਆਪਾਂ ਜਿਹੜੀ ਝੋਟੀ ਦੇਖਣੇ ਇਸੇ ਦੀ ਧੀ ਆ ਗਈ ਹਨਾ।
ਹਾਂਜੀ ਹਾਂਜੀ।
ਠੀਕ ਹੈ, ਕਿਹੜੀ ਮੱਝ ਆ ਗਈ?
ਹਾਂ, ਮੱਝ ਦੀ ਹੈ ਜੀ, ਫਤਿਹਾਬਾਦ ਤੋਂ ਲਿਆਂਦੀ ਸੀ।
ਠੀਕ ਹੈ, ਫਤਿਹਾਬਾਦੋਂ ਮੱਝ ਲੈਂਦੀ ਸੀ, ਘਰੇ ਮੱਝ ਕ੍ਰਾਸ ਕਰਾ ਕੇ ਇਹ ਤੋਂ ਝੋਟੀ ਆ ਗਈ ਹਨਾ।
ਹਾਂਜੀ ਹਾਂਜੀ।
ਤੇ ਕਿੰਨੀ ਕੁ ਉਮਰ ਹੋ ਗਈ ਕੱਟੀ ਦੀ?
ਇਹ 1.5 ਸਾਲ ਦੀ ਹੈ ਜੀ।
ਠੀਕ ਹੈ, 1.5 ਸਾਲ ਦੀ ਹਾਲੇ, ਗੱਭਣ ਤਾਂ ਨਹੀਂ ਹੋਈ ਅਜੇ?
ਹਾਂਜੀ ਹਾਂਜੀ। ਨਹੀਂ ਜੀ ਨਹੀਂ।
ਠੀਕ ਹੈ, ਤੇ ਕਹਿੰਦਾ ਬਾ ਗੱਭਣ ਹੋਣ ਦੇ ਬਿਲਕੁਲ ਕਾਬਲ ਆ ਹਨਾ।
ਹਾਂ, ਇੱਕ ਵਾਰੀ ਤਾਰਾਂ ਦੇ ਡੇਢ ਪੂਰਾ ਮਾੜੀ ਜ਼ਬਾਨ ਔਰ ਬਾਹਲਾ ਪਸ਼ੂ ਮਿੱਧਿਆ ਜਾਂਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਥਣ ਥੁਣ ਵਧੀਆ ਲੱਗਿਆ ਥੱਲੇ ਕੋਈ।
ਤੇ ਝੋਲੀ ਵੀ ਕਹਿਣ ਦਾ ਭਾਵ ਥੱਲੋਂ ਫਿਰ ਪੂਰੀ ਸਾਫ ਸੁਥਰੀ ਹੈ ਜਮਾ ਹਨਾ।
ਹਾਂ ਹਾਂ ਹਾਂ, ਕੋਈ ਉਹ
ਥਣ ਇਹਦਾ ਮੁੱਲ ਆਪਾਂ ਕੀ ਰੱਖਿਆ?
ਇਹਦਾ ਮੁੱਲ 70,000 ਆ ਜੀ।
70,000 ਰੁਪਿਆ।
ਹਾਂਜੀ।
70 ਜੋ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ, ਕੁੰਡੀ ਝੋਟੀ ਆ, ਰਾਜੀ ਸਮੀ ਪਲੀ ਵੀ। ਕਹਿੰਦਾ ਬਾ 2 ਸਾਲ ਤੋਂ ਥੱਲੇ ਥੱਲੇ ਇਹਦੀ ਕੱਟੀ ਦੀ ਉਮਰ ਆ ਜੇ, ਹਨਾ?
ਹਾਂਜੀ ਹਾਂਜੀ, 1.5 ਸਾਲ ਦੀ ਹੈ ਜੀ।
ਛੱਡ ਦੇ, ਛੱਡ ਦੇ, ਕੋਈ ਨਾ। ਸਵਾਹ ਦੇਖੋ ਯਾਰ, ਕਿਆ ਬਾਤ ਆ, ਸੋਹਣੀ ਕਹਿੰਦਾ ਵਾ ਝੋਟੀ ਬਣੀ ਪਈ ਆ। ਤੇ ਮੱਝ ਥੱਲੇ ਦੁੱਧ ਕਿੰਨਾ ਕੁ ਜਿਹੜੀ ਦੀ ਕੱਟੀ ਆ?
17 ਕਿਲੋ ਤਾਂ ਕੱਢੇ ਮੈਂ ਥੱਲੇ ਫਤਿਹਾਬਾਦ ਤੋਂ ਲਿਆਂਦੀ ਮੰਡੀ ਤੋਂ ਜੀ।
ਠੀਕ ਆ, ਫਤਿਹਾਬਾਦ ਦੀ ਮੰਡੀ ਤੋਂ ਮੈਂ ਲਿਆਏ ਸੀਗੇ ਤੇ ਸਿੰਗ ਸੁੰਗ ਤਾਂ ਹੈਗਾ ਭੁਰੇ ਜੇ, ਪਰ ਦੁੱਧ 17 ਕਿਲੋ ਦਿੱਤਾ ਮੈਂ ਨੇ ਹੈ।
ਹਾਂਜੀ ਹਾਂਜੀ, ਹੁਣ ਗੱਭਣਾ 4-5 ਮਹੀਨਿਆਂ ਦੀ ਦੁੱਧੋਂ ਹਟੀ ਵੀ ਹੈ ਜੀ।
ਠੀਕ ਹੈ, ਤੇ 17 ਕਿਲੋ ਵਾਲੀ ਮੈਂ ਦੀ ਧੀ ਹੈਗੀ। ਮੁੱਲ ਕਰਿਆ ਝੋਟੀ ਦਾ ਆਪਾਂ 17,000 ਆ, 70,000।
70,000 ਜੀ।
70,000 ਦੇ ਮੌਕੇ ਤੇ ਮਾਣ ਤਾਣ ਆਪਾਂ ਕਰ ਦਾਂਗੇ। ਇੱਕ ਮੋਹਰਾ ਨਸਲ ਦਾ ਸਾਹਣ ਬਕਾਊ ਆ ਤੇ ਇੱਕ ਹੈਗੀ ਆ ਪਾਲਕ ਝੋਟੀ, ਪਿਓ ਧੀ ਦੋਨੇ ਬਕਾਊ ਆਗੇ। ਤੇ ਅੱਗੇ ਆ ਗਿਆ ਬਾਈ ਜੀ ਤਵੀਆਂ। ਕਿੰਨੀਆਂ ਤਵੀਆਂ ਇਹ?
18 ਜੀ।
18 ਤਵੀਆਂ ਤੇ ਤਵੇ ਤੁਵੇ ਜਮਾ ਨਵੇਂ ਲੱਗੇ ਪਿਆ, ਹਨਾ?
ਹਾਂਜੀ, ਇੱਕ ਦੋ ਵਾਰ ਵੀ ਪਾਈ ਹੈ ਜੀ, ਜੰਡੂ ਤੋਂ ਬਣੀਆਂ ਹੋਈਆਂ ਤਵੀਆਂ, ਵਧੀਆ ਭਾਰੀਆਂ 9 ਕੁਇੰਟਲ ਦੀਆਂ।
ਠੀਕ ਆ, ਰਾਮੇ ਵਾਲੇ ਜੰਡੂ ਤੋਂ।
ਹਾਂਜੀ ਹਾਂਜੀ।
ਇਹਨਾਂ ਦਾ ਮੁੱਲ ਕੀ ਰੱਖਿਆ?
ਇਹਨਾਂ ਦਾ ਇੱਕ ਪੰਜ ਆ ਜੀ।
ਠੀਕ ਹੈ, 1,05,000। ਤੇ ਇਹ ਹਿੱਸਾ ਇਹਨਾਂ ਦੇ ਉੱਪਰ ਚੱਕਿਆ ਜਾਂਦਾ, ਹਨਾ?
ਹਾਂ, ਆਹ ਪੌਣੀ ਜੀ ਨਾਲ ਚੱਕਿਆ ਜਾਂਦਾ ਜੀ ਇਹਦੇ ਨਾਲ।
ਠੀਕ ਹੈ, ਅੱਛਾ, ਪੌਣੀ ਲੱਗੀ ਵੀ ਆ ਨਾਲ ਘਮਾਈ ਹੈ।
ਹਾਂਜੀ। ਹਾਂ, ਉੱਤੋਂ ਬੈਠਾ ਜੀ ਟਰੈਕਟਰ ਤੋਂ ਬੰਦਾ ਚੱਕ ਸਕਦਾ।
ਠੀਕ ਆ, ਮਤਲਬ ਉੱਪਰ ਬੈਠੇ ਬੰਦਾ ਪੌਣੀ ਚੱਕ ਲੂ ਤਾਂ ਹੁਣ।
ਹਾਂ ਹਾਂ, ਥੱਲੇ ਉਤਰਨ ਦੀ ਲੋੜ ਨਹੀਂ।
ਠੀਕ ਆ, 18 ਤਵੀਆਂ ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
99157 ਜੀ, 83277।
ਸੋ ਕੋਈ ਵੀ ਚੀਜ਼ ਕਿਸੇ ਵੀਰ ਦੇ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।